ਕਿਹਨੇ ਚੜਦਾ ਚੰਦ ਨੂੰ?
ਇਹਦਾ ਚੰਦ ਮੈਂ ਹੀ ਚਾੜਿਆ, ਮੈਂ ਹੀ ਕਰਿਆ ਗੋਲ ਪੀਪੜੀ ਬੰਦਾ।
ਉਧਰ।
ਜੇ ਗੱਲ ਤੁਹਾਨੂੰ ਦੱਸਤੀ, ਤੁਸੀਂ ਵੀ ਰੌਲਾ ਪਾਉਣ ਲੱਗ ਜਾਓਗੇ।
ਖੜ ਜਾ, ਬੋਲ ਮਾਰਨੋਂ ਪਹਿਲਾਂ ਮੈਨੂੰ ਗੱਲ ਤਾਂ ਦੱਸ ਦੇ ਕੀ ਹੋ।
ਜਿਹੜਾ ਬੰਦਾ ਸਾਰਾ ਵਿਆਹ ਕਰਾਉਣ ਦੇ ਪਿੱਛੇ ਸੀ ਨਾ, ਉਹਦਾ ਨਾਂ ਪਤਾ ਲੱਗ ਗਿਆ।
ਮੈਨੂੰ ਇਹ ਬੰਦਾ ਟੋਲ ਲੱਭੂ ਮੇਰਾ ਸਾਲਾ, ਕਿਹਨੇ ਕਰਵਾਇਆ ਇਹਦਾ ਇਹ? ਕੋਈ ਨਾ।
ਆਪਾਂ ਤਾਂ ਪੱਟੇ ਗਏ, ਉੱਜੜ ਗਿਆ ਘਰ ਆਪਣਾ ਤਾਂ।
ਉਹ ਚੱਲ ਕੋਈ ਨਾ ਯਾਰ, ਤੂੰ ਚੱਲ ਆ ਜਾ।
ਮੈਨੂੰ ਲੱਗਦਾ ਮੈਨੂੰ ਦੌਰਾ ਪਊਗਾ।
ਉਹ ਚੱਲ ਦੌਰੇ ਨੂੰ।
ਲੈ, ਕੜੀ ਕੜੀ ਕਰੀ ਜਾਂਦੀ ਸੀ, ਘਰ ਮੈਂ ਢਾਬੇ ਤੋਂ ਲਿਆਇਆ।
ਅੱਛਾ।
ਹਾਂ, ਖਾ ਕੇ ਦੇਖ।
ਰੋਟੀ ਨਹੀਂ ਬਣਾਈ ਉਹਨਾਂ ਨੇ?
ਰੋਟੀ ਵੀ ਮੈਂ ਤਾਂ ਉੱਥੇ ਹੀ ਪਵਾ ਲਿਆ ਆ।
ਅੱਛਾ।
ਹੂੰ।
ਲਿਆ ਮੈਂ ਖਾਵਾਂ।
ਦੇਖ ਖਾ ਕੇ, ਕੜੀ ਮਸ਼ਹੂਰ ਹੈ ਇਹਨਾਂ ਦੀ ਪੂਰੀ। ਕਿਉਂ?
ਨਜ਼ਾਰਾ ਆ ਗਿਆ।
ਬਸ ਫਿਰ।
ਕਿੰਨੀ ਵਧੀਆ।
ਰੋਟੀਆਂ ਰੋਟੀਆਂ ਉੱਥੋਂ ਤੰਦੂਰੀ ਪਵਾ ਲਿਆ ਆ।
ਅੱਛਾ।
ਸਲਾਦ ਸਲੂਦ ਪਵਾ ਲਿਆ ਆ।
ਚੱਲ ਫਿਰ ਵਧੀਆ ਕਰਿਆ, ਮੈਂ ਤਾਂ ਭੁੱਖ ਲੱਗੀ ਸੀ। ਫਿਰ ਹੁਣ ਇਹ ਘਰੇ ਨਹੀਂ ਬਣਾਉਂਦੇ ਰੋਟੀ?
ਉਹ ਚਮੜਾ ਰੱਖੀ ਆ ਵੱਡੇ ਨੂੰ, ਕਿੱਥੇ ਬਣਾਉਂਦੀ ਆ?
ਹੂੰ।
ਦੇਖ ਲੈ ਓਏ, ਮੇਰਾ ਸਾਲਾ ਸਾਨੂੰ ਕਦੇ ਬੁਰਕੀ ਨਹੀਂ ਖਵਾਈ ਤੀ, ਇਹਦੇ ਮੂੰਹ 'ਚ ਚਮਚੇ ਪਾਉਣ ਲੱਗ ਰਿਹਾ।
ਇਹ ਲੱਛਣ ਮੇਰੇ ਸਾਲੇ ਦੇ ਜਮੀ ਖਰਾਬ ਹੋ ਗਏ।
ਹੁਣ ਕੀ ਕਰਾਂਗੇ?
ਉਹ ਤਾਂ ਹੱਥੋਂ ਤੜਕੇ ਕਿਤੇ ਜਦੋਂ ਆਪ ਭੁੱਖ ਲੱਗਦੀ ਆ, ਉਦੋਂ ਬਣਾਉਂਦੀ ਆ।
ਤੁਹਾਨੂੰ ਰੋਟੀ ਨਹੀਂ ਦਿੰਦੇ ਫਿਰ?
ਮੈਂ ਤਾਂ ਬਾਰੇ ਪੂਰੇ ਖਾ ਜਾਣਾ, ਕਹਿੰਦਾ ਪੈਸੇ ਦੀ ਤੰਗੀ ਆ, ਸਾਰਾ ਹੱਥ ਮੇਰੇ 'ਚ ਹੀ ਆ ਸਾਰਾ ਕੁਛ।
ਕੋਈ ਨਾ, ਹੁਣ ਇਹਨਾਂ ਨੂੰ ਮੈਂ ਕਰੂੰ ਸਿੱਧੀ ਫਿਰ।
ਹਾਂ, ਇਹਨਾਂ ਨੂੰ ਸਮਾਰ ਕੇ ਦਈ ਪੂੰਛ ਨੂੰ ਕਿਹੜਾ ਇਹ।
ਦੇਖੀ। ਸਾਰਾ ਸਾਰਾ ਕੰਮ ਇਹਨਾਂ ਤੋਂ ਕਰਾਇਆ ਕਰੂੰ ਮੈਂ, ਤੂੰ ਦੇਖਦਾ ਸੀ ਐਂ ਕਿਵੇਂ ਨਹੀਂ ਦਿੰਦੀ ਰੋਟੀ।
ਚੰਬਲ ਜ਼ਿਆਦੇ ਰਹੀ ਆ ਨਾ ਉਹ।
ਕੋਈ ਨਾ, ਸਾਰੀ ਚਮਲੋਟ ਕੱਢ ਦੋ। ਐਂ ਕਰਿਓ ਤੁਸੀਂ, ਤੁਸੀਂ ਇਹਨਾਂ ਨੂੰ ਕਹਿ ਦਿਓ ਵੀ ਮੈਂ ਸਾਰਾ ਕੁਝ ਤੁਹਾਡੀ ਮੰਮੀ ਦੇ ਨਾਂ ਹੀ ਕਰਵਾਤਾ।
ਹੂੰ। ਐਂ ਤਾਂ ਊਂ ਦਬਕਾ ਮੇਰੇ ਸਾਲਿਆਂ ਨੂੰ, ਐ ਕਾਹਨੂੰ ਲੋਟ ਆਉਂਦੇ ਨੇ ਇਹ।
ਫੇਰ ਫਿਰਨਗੇ ਅੱਗੇ ਪਿੱਛੇ।
ਹੂੰ। ਲੈ, ਜੇ ਭੁੱਖ ਲੱਗ ਰਹੀ ਹੈ, ਲਿਆਵਾਂ ਪਾ ਕੇ ਰੋਟੀ?
ਹਾਂ, ਲੈ ਆਓ।
ਚੱਲ ਮੈਂ ਲਿਆਉਣਾ ਹੈ।
ਉਹ ਡੱਬਾ ਹੀ ਚੱਕ ਲਿਆ ਹੋਰ ਤੁਸੀਂ।
ਹਾਂ, ਸਾਰੀ ਪੈਕ ਕਰਾ ਕੇ ਲਿਆਓ, ਦੂਏ
ਅੱਛਾ।
ਚਾਂਦੀ ਦੇ ਕਾਗਜ਼ ਚ ਲਪੇਟ ਕੇ ਦਿੱਤੀਆਂ ਨੇ।
ਚੱਲ ਬਹਿ ਜਾਓ, ਕੋਈ ਨਾ, ਫਿਰ ਖਾ ਲੈਣਾ ਠਹਿਰ ਕੇ।
ਮਾਂ ਕਿਤੇ ਭੁੱਖ ਲੱਗ ਰਹੀ ਹੋਵੇ।
ਕੋਈ ਨਾ, ਕੜੀ ਖਾ ਲੈਣਾ, ਤੁਸੀਂ ਵੀ ਖਾ ਲਓ।
ਕੋਈ ਨਾ ਕੋਈ ਨਾ, ਖਾ, ਮੈਂ ਤਾਂ ਨਹੀਂ ਹਜੇ ਖਾਣੀ ਹੈਗੀ, ਮੈਨੂੰ ਤਾਂ ਭੁੱਖ ਜੀ ਨਹੀਂ ਸੀ।
ਅੱਛਾ।
ਮੈਂ ਤਾਂ ਕਵੇਲੇ ਜਦੋਂ ਲੱਸੀ ਜੀ ਪੀ ਲਈ।
ਮੰਮੀ ਜੀ, ਮੈਂ ਨਾ ਐਂ ਕਹਿੰਦੀ ਸੀਗੀ।
ਹਾਂ ਬੋਲ, ਕੀ ਕਹਿੰਦੀ ਸੀ?
ਮੈਂ ਕਹਿੰਦੀ ਸੀ ਥੋੜਾ ਜਿਹਾ ਮੇਰੇ ਨਾਲ ਕੰਮ ਕਰਵਾ ਦਿਓ।
ਕੰਮ? ਕੰਮ ਮੈਂ ਕਦੀ ਕੀਤਾ ਨਹੀਂ ਤੇ ਨਾ ਹੀ ਮੈਨੂੰ ਕੰਮ ਆਉਂਦਾ।
ਕੱਲਾ ਝਾੜੂ ਲਾ ਦਿਓ, ਹਵਾ ਜੀ ਚੱਲੀ ਜਾਂਦੀ ਆ, ਪੱਤੇ ਅੰਦਰ ਆਈ ਜਾਂਦੇ।
ਕੰਮ ਬਾਰੇ ਨਾ ਤੁਹਾਡੇ ਡੈਡੀ ਨੂੰ ਪੁੱਛੋ।
ਚਲੋ ਠੀਕ
ਵੀ ਕੰਮ ਕਰਨ ਵਾਲੀ ਲਿਆਂਦੀ ਹੈ ਕਿ ਕਿਵੇਂ? ਕੰਮ ਕਰਾ ਦੋ। ਕੰਮ ਵਿਹਲੀ ਬਹਿ ਕੇ ਖਾਵਾਂਗੀ, ਕੰਮ ਕਰਾ ਦਿਆਂ ਮੈਂ ਤੁਹਾਡੇ ਨਾਲ। ਦੇਖੀ ਤਾਂ ਸਹੀ ਕਿਵੇਂ ਹਿੱਕ ਤੇ ਗੋਡਾ ਧਰ ਕੇ ਲੈਂਦੀ ਹਾਂ ਸਾਰਾ ਕੁਝ ਤੁਹਾਡੇ ਤੋਂ।
ਜੀ।
ਆ ਗਿਆ।
ਅੱਜ ਹੋ ਗਏ ਤਿਆਰ?
ਹਾਂ ਹਾਂ, ਮੈਂ ਤਾਂ ਤਿਆਰ ਹੀ ਆ।
ਚਲੋ ਫਿਰ ਚੱਲੀਏ।
ਆ ਜਾਓ।
ਉਹ ਕਿੱਧਰ ਚੱਲਿਆ ਬਾਪੂ?
ਸ਼ਹਿਰ ਜਾ ਕੇ ਆਉਣਾ ਸੀ ਤਾਂ।
ਲੈ, ਟੋਕਣਾ ਜ਼ਰੂਰੀ ਸੀ ਕੋਈ?
ਨਾ ਮੈਨੂੰ ਐ ਦੱਸ, ਮੇਰੇ ਵਾਰੀ ਤੁਹਾਡੇ ਕੋਲੇ ਪੈਸੇ ਨੇ ਸੱਪ ਲੜ ਜਾਂਦਾ ਹੈ। ਹੁਣ ਤੂੰ ਇੱਥੇ ਕਿੰਨੇ ਕੁ ਲਾ ਕੇ ਆਵੇਂਗਾ?
ਹੁਣ ਸਮਾਨ ਤਾਂ ਦਬਾ ਕੇ ਲਿਆਉਣਾ।
ਉਹ ਰੇਖ ਰਮਾਉਣੀ ਐ, ਦਿਹਾੜੀਆ ਪੁੱਛਣਾ ਦੀ।
ਰੇਹ ਰੂ ਖੰਡਿਆ ਲਓ ਆਪਦਾ, ਮੈਥੋਂ ਨਹੀਂ ਖੰਡਾਇਆ ਜਾਂਦਾ ਰੇਹ ਰੂ।
ਉਹ ਬਾਬਾ ਗੁਰੂ ਛੱਡ ਦੇ ਆ ਲੱਛਣ, ਛੱਡ ਦੇ, ਕਿਉਂ ਬੇਇੱਜ਼ਤੀ ਕਰਵਾਵੇਂਗਾ ਪਿੰਡ 'ਚ?
ਬੇਇੱਜ਼ਤੀ ਨੂੰ ਦੱਸ, ਮੇਰਾ ਸਾਲਾ ਕੱਢ ਕੇ ਲਿਆਇਆ, ਵਿਆਹ ਕੇ ਲਿਆਇਆ।
ਨਾ ਚੰਗਾ ਲੱਗਦਾ ਹੱਥ 'ਚ ਹੱਥ ਫੜਿਆ ਹੋਇਆ ਆ।
ਕਿਉਂ, ਕੀ ਗੱਲ ਆ?
20 ਸਾਲਾਂ ਦਾ ਤੂੰ।
20 ਸਾਲਾਂ ਦਾ ਕੇ ਅਸੀਂ ਤਾਂ ਵਿਆਹ ਤਾਂ ਨਵੀਂ ਹੋਇਆ ਹੁਣ।
ਉਹ ਮਾੜੇ ਮੋਟਿਆਂ ਤੌਲਿਆਂ ਦੀ ਸ਼ਰਮ ਕਰ ਲੈ, ਕਿਉਂ ਗੱਲਾਂ ਬਣਵਾਵੇਂਗਾ?
ਹਾਂ,
ਦਿਖਾ ਥੌਲਾ ਕਿੱਥੇ।
ਜ਼ਿਆਦੇ ਨਹੀਂ ਬੋਲਦੇ ਕੁਛ ਇਹ।
ਜਿਆਦੇ ਮੈਂ ਤਾਂ ਘੱਟੇ ਬੋਲਦਾ, ਇਹੀ ਬੋਲਦਾ ਜਿਆਦੇ।
ਹਾਂ।
ਕੰਮ ਕਰ ਲੋ ਜਾ ਕੇ, ਮੇਰੇ ਸਾਲੇ ਵਿੱਚ ਹੋਰ ਹੀ ਟੰਗਾ ਅੜਾਈ ਜਾਂਦੇ ਨੇ।
ਚਲੋ ਜੀ। ਕਾਹਤੋਂ ਮੱਥਾ ਲਾਇਆ ਤੁਸੀਂ ਇਹਨਾਂ ਨਾਲ? ਆਜੋ।
ਮੇਰਾ ਸਾਲਾ ਦੇਖ ਲੈ ਕੀ ਲੱਛਣ ਕਰਦਾ ਫਿਰਦਾ ਹੈ। ਭੋਰਾ ਵੀ ਸ਼ਰਮ ਨਹੀਂ ਹੈਗੀ ਵੀ ਲੋਕ ਕੀ ਗੱਲਾਂ ਬਣਾਉਣਗੇ। ਮਿਲ ਜਾਂਦੇ ਮੈਨੂੰ, ਕਿਹਨੇ ਪਾਈ ਐ ਨੱਥ ਤੇ ਮੇਰੇ ਸਾਲੇ ਨੂੰ ਵੱਢੂ ਕਦੇ ਮੈਂ ਕਰਦਾ ਗੌਰ।
ਉਹ ਤਾਇਆ ਕਿਵੇਂ ਐ?
ਵਧੀਆ ਸ਼ੇਰਾ ਵਧੀਆ, ਤੂੰ ਸੁਣਾ ਕਿਵੇਂ ਖੜਾ ਸੀ ਓਏ?
ਵਧੀਆ, ਤੂੰ ਦੱਸ। ਬੱਸ ਦੀ ਉਡੀਕ ਕਰਦਾ ਸੀ ਆ।
ਕੰਜਰ ਦਾ ਮੋਟਰਸਾਈਕਲ ਲੈ ਜਾ ਕਰੋ।
ਆ ਸੇਬੀ ਨੇ ਕਿੱਥੋਂ ਚਾੜਤਾ ਚੰਦ ਤਾਏ ਨੇ?
ਉਹ ਕਿਵੇਂ ਮੁੰਡਿਆ?
ਵਧੀਆ ਤਾਇਆ ਵਧੀਆ, ਤੂੰ ਦੱਸ।
ਹੋ ਠੀਕ ਹੈ, ਵਧੀਆ।
ਬਾਗੋ ਬਾਗ, ਤੂੰ ਦੱਸ ਕਿਵੇਂ ਆ?
ਕਿੱਧਰ ਚੱਲਿਆ ਸੀ?
ਲਹਿਰੇ ਜਾਂਦਾ ਦੀ ਆ, ਬੱਸ ਉਡੀਕੀ ਜਾਂਦੇ, ਬੱਸ ਆ ਨਹੀਂ ਰਹੀ, ਕਦੋਂ ਦਾ ਖੜਾ।
ਬੱਸ ਤਾਂ ਆ ਜੂਗੀ। ਕਿਹਨੂੰ ਦੇਖੀ ਜਾਂਦਾ ਸੀਗਾ?
ਸੇਬੀ ਨਹੀਂ ਜਾਂਦੇ ਤਾਏ ਹੋਰੀ, ਇਹ ਦੇਖਦਾ ਮੈਂ ਤਾਂ ਕਿਹਨੇ ਚਾੜਤਾ ਚੰਦ ਨੂੰ।
ਇਹਦਾ ਚੰਦ ਮੈਂ ਹੀ ਚਾੜਿਆ, ਮੈਂ ਹੀ ਕਰਿਆ ਗੋਲ ਪੀਪੜੀ ਬੰਦਾ।
ਉਹ ਤੇਰੀ ਪੀਪ ਨਹੀਂ, ਇਹਦੇ ਘਰ ਦੇ ਬੰਦ ਕਰਨਗੇ।
ਉਹਨਾਂ ਨੂੰ ਕੀ ਪਤਾ ਯਾਰ, ਵਿਚਾਰਾ ਰੋਟੀ ਟੁੱਕ ਨਹੀਂ ਔਖਾ ਹੁੰਦਾ ਸੀਗਾ।
ਉਹ ਨੂੰਹ ਹੈਗੀ ਤੇ ਹੈਗੀ ਆ ਘਰੇ ਦਾ,
ਉਹ ਬੜੇ ਦੰਦੇ ਨੂੰ ਨਾਲ ਲਾ ਕੇ ਉਹ ਕਾਹਨੂੰ ਦੰਦੇ ਨੇ ਮੈਨੂੰ।
ਦਿੰਦੇ ਦਾ ਸਾਰਿਆਂ ਨੂੰ ਨੇ ਉਹੀ ਤਾਂ। ਚੱਲ ਮੇਰਾ ਕਰਾ ਦੇ ਫਿਰ।
ਤੇਰਾ ਵੀ ਕਰਾ ਦਾਂਗੇ, ਤੂੰ ਉਹਦੀ ਸੁਣ ਪਹਿਲਾਂ।
ਕਿਵੇਂ?
ਉਹਦਾ ਵਿਚਾਰਾ ਇੱਕ ਦਿਨ ਮੈਨੂੰ ਉਹ ਘਰੋਂ ਆਇਆ, ਲੜ ਕੇ ਆਇਆ, ਮੈਨੂੰ ਟੱਕਰਿਆ ਰਸਤੇ 'ਚ।
ਅੱਛਾ।
ਮੈਂ ਕਿਹਾ ਕੀ ਗੱਲ ਹੋ ਗਈ?
ਹੂੰ।
ਕਹਿੰਦਾ ਯਾਰ ਮੈਂ ਤਾਂ ਯਾਰ ਘਰੋਂ ਰੋਟੀ ਕਰਨੀ ਔਖਾ ਹੁੰਦਾ, ਕਹਿੰਦਾ ਨੂੰਹ ਨਹੀਂ ਚੰਗਾ ਬੋਲਦੀ, ਜਿਹੜੇ ਆਹ ਜਵਾਕ ਮਾੜਾ ਹੋਰ ਹਿਸਾਬ ਨਾਲ ਬੋਲਦੇ ਨੇ, ਚੱਜ ਨਾਲ ਗੱਲੇ ਨਹੀਂ ਕਰਦੇ ਹੈਗੇ।
ਅੱਛਾ, ਐਂ ਕੀ ਹੁੰਦਾ ਤਾਇਆ?
ਪਰ ਮੈਂ ਹੀ ਕਿਹਾ ਸੀ, ਮੈਂ ਕਰਾ ਦਿੰਦਾ, ਤੇਰਾ ਵੀ ਕਰਾ ਦਾਂਗੇ, ਤੂੰ ਤਾਂ ਮਾੜਾ ਬਣ ਕੇ ਠਣ ਕੇ ਰਿਹਾ ਕਰ।
ਚੱਲ ਤੂੰ ਮੇਰਾ ਕਰਾ ਦੇਖ। ਹੋਰ
ਹੋਰ ਮਹਾ ਇਹੋ ਜਿਹੀ ਪਾਣ ਦੀ ਬੇਗੀ ਸਾਰੇ ਪਿੰਡ 'ਚ ਨਹੀਂ, ਖੜ ਖੜ ਗੱਲਾਂ ਕਰਦੇ ਨੇ।
ਉਹਦੇ ਨਾਲ ਦੀ ਉਹ ਲਿਆ ਦੀ, ਸੋਹਣੀ ਆ ਉਹ। ਇਹ ਤਾਂ ਗੱਲ ਹੈਗੀ ਆ, ਪਿੰਡ 'ਚ ਹੈ ਨਹੀਂ ਉਹਦੇ ਵਰਗੀ।
ਹਾਂ ਤੈਨੂੰ ਵੀ ਲਿਆ ਦਾਂਗੇ, ਇਹਦੇ ਉੱਪਰ ਦੀ ਲਿਆਵਾਂਗੇ ਆਪਾਂ।
ਮੈਂ ਤਾਂ ਅੱਜ ਦੇਖੀ ਆਪ,
ਹੋਰ ਦੱਸ।
ਹੁਣੀ ਕਰਾਏ ਦੀ ਥੋੜੇ ਦਿਨ ਹੋਏ ਨੇ ਜੀ।
ਮੈਂ ਹੀ ਕਰਾਇਆ,
ਕੋਈ ਨਹੀਂ, ਤੂੰ ਹੀ ਚਾੜਦਾ ਹੀ ਐ ਚੰਦ ਪੁੱਠੇ ਸਿੱਧੇ।
ਉਹ ਮੈਂ ਹੀ ਖੋਲਦਾ ਇਹ ਜਿਹੀਆਂ ਪੱਤਰੀਆਂ, ਝੋਲਾ ਵੀ ਨਹੀਂ ਟੰਗਾ ਸੁੱਖੀ ਨੇ। ਹਾਂ ਹੋਰ ਇਹਦਾ ਇਸੇ 'ਚ ਰੱਖੀਂਦਾ ਅਸਲਾ ਸਾਰਾ।
ਆ ਝੋਲਾ ਵੀ ਸੋਹਣਾ ਤੇਰਾ। ਠੀਕ ਆ ਠੀਕ ਆ ਠੀਕ ਆ।
ਹੋਰ
ਹੋਰ ਤੂੰ ਕਿੱਧਰ ਚੱਲਿਆ?
ਮੈਂ ਵੀ ਬਸ ਉਰੇ ਫਿਰਦਾ ਰਹਿਣਾ, ਮੈਂ ਵੀ ਸਾਕ ਜਾ ਕਰਾਉਣਾ ਕਿਸੇ ਗਾਹਾਂ, ਉਰੇ ਆਉਣਗੇ ਲੈ ਕੇ ਜਾਣਗੇ ਮੈਨੂੰ ਰਸਤੇ ਚੜ੍ਹ ਕੇ।
ਅੱਛਾ, ਚੱਲ ਠੀਕ ਆ ਫਿਰ।
ਹੈਂ ਚੱਲ ਕੋਈ ਨਹੀਂ, ਕਰਾ ਦਾਂਗੇ ਤੇਰਾ ਵੀ, ਫਿਕਰ ਨਾ ਕਰੀ।
ਹੋ ਠੀਕ ਆ ਤਾਂ, ਚੰਗਾ ਤਾਇਆ, ਚੱਲ ਠੀਕ ਆ ਤਾਇਆ।
ਹਾਂ ਠੀਕ ਹੈ।
ਕੁੰਡੀ ਲਾਇਆ ਆ, ਮੀਟਰ ਤਾਂ ਬਾਪੂ ਦੇ ਨਾਂ ਤੇ ਹੀ ਹੈ। ਜੇ ਕੁੰਡੀ ਵਾਲੇ ਆ ਕੇ ਕੁੰਡੀ ਫੜ ਲਈ, ਪੁੜੇ ਤਾਂ ਬਾਪੂ ਜੀ ਕੁੱਟਣਗੇ। ਕਿਵੇਂ ਆ ਗੱਗੀ? ਹੈ?
ਵਧੀਆ, ਤੂੰ ਦੱਸ।
ਕਿਵੇਂ ਗੇੜਾ ਮਾਰਿਆ?
ਬਸ ਆਈ ਆਉਂ ਆ ਗਿਆ ਤੀ ਮੈਂ, ਤੂੰ ਦੁਕਾਨ ਤੇ ਜਾਂਦੀ ਨਹੀਂ ਹੈਗਾ।
ਉਹ ਯਾਰ ਬਸ ਮਨ ਜਾ ਨਹੀਂ ਕਰਦਾ, ਦੋ ਤਿੰਨ ਦਿਨ ਹੋ ਗਏ ਦੁਖੀ ਬਾਲਾ।
ਕਿਉਂ?
ਬਸ ਮਨ ਜਾ ਨਹੀਂ ਹੈਗਾ।
ਪਾਰਟੀ ਕਰੀ ਹੋਣੀ ਆ ਪਤੰਦਰੋਂ, ਨਵੀਂ ਮੰਮੀ ਲਿਆਤੀ ਤੂੰ।
ਉਹ ਕਾਹਨੂੰ ਯਾਰ ਜ਼ਖਮਾਂ ਤੇ ਨੂਣ ਭੁੱਕਦਾ ਹੈ, ਤੂੰ ਵੀ ਲੱਗ ਗਿਆ ਹੁਣ।
ਕਿਉਂ, ਕੀ ਹੋ ਗਿਆ?
ਉਹ ਯਾਰ ਮੰਮੀ ਵਾਲੀ ਗੱਲ ਨਾ ਛੋੜਿਆ ਕਰ, ਪਹਿਲੀ ਸਾਡੇ ਬੁੜੇ ਨੇ ਸਿਰ 'ਚ ਦਰਦ ਕਰ ਰੱਖਿਆ ਇਹ ਗੱਲ ਕਰਕੇ, ਪਤਾ ਨਹੀਂ ਕਿੱਥੋਂ ਲਿਆਇਆ ਭੈਣ ਦਾ।
ਵਧੀਆ ਗੱਲ ਆ, ਨਵੀਂ ਮੰਮੀ ਲਿਆ।
ਮੈਂ ਤਾਂ ਨਾ ਗੱਗੀ ਉਸ ਦਿਨ ਨੂੰ ਉਡੀਕ ਰਿਹਾ ਜਿੱਦੇ ਮੈਨੂੰ ਪਤਾ ਲੱਗ ਗਿਆ ਵੀ ਜਿਹੜੀ ਦੀ ਇਹ ਸਾਰੀ ਕਾਰਸਤਾਨੀ ਹੈ, ਕੌਣ ਬੰਦਾ ਇਹਦੇ ਮਗਰ, ਬਸ ਉਹਦੇ ਉਹਨੂੰ ਨਹੀਂ ਛੱਡਣਾ।
ਬੰਦਾ ਤਾਂ ਮੈਨੂੰ ਪਤਾਗਾ ਕੌਣ ਆ।
ਦੱਸੀ ਯਾਰ।
ਨਾ ਪਾਰਟੀ ਲੱਗੂਗੀ ਨਾ, ਮੰਮੀ ਦੀ ਕਰੀ ਆ ਪਾਰਟੀ ਤੁਸੀਂ ਨੇ।
ਪਤਾ ਨੀ। ਉਹ ਮੰਮੀ ਤਾਂ ਛੱਡ ਪਰਾਂ, ਤੂੰ ਬੰਦਾ ਦੱਸ।
ਨਾ ਪਾਰਟੀ ਲੱਗੂ।
ਜਿਹੜਾ ਕੁਝ ਖਾਏਗਾ ਪੀਏਗਾ ਤਾਂ ਖਵਾ ਦੂੰਗਾ, ਮੈਂ ਖਵਾ ਦੂੰਗਾ, ਤੂੰ ਦੱਸ।
ਸੁੱਖੀ ਵਿਚੋਲਾ ਨੀਗਾ?
ਹਾਂ।
ਉਹਨੇ ਕਰਾਇਆ।
ਅੱਛਾ।
ਹਾਂ, ਮੈਨੂੰ ਵੀ ਅੱਜ ਸਵੇਰੇ ਪਤਾ ਲੱਗਿਆ ਗਾ।
ਗੱਗੀ, ਤੈਨੂੰ ਮੇਰੇ 'ਚ ਗੁੱਸਾ ਦਿਖ ਰਿਹਾ ਹੈ?
ਹਾਂ। ਨਾ।
ਅੱਖਾਂ 'ਚ ਵੀ ਨਹੀਂ ਦਿਖ ਰਿਹਾ?
ਨਾ।
ਚੱਲ ਪਰ ਤੂੰ ਜਾ, ਮੈਨੂੰ ਗੁੱਸਾ ਪੈਦਾ ਕਰਨ ਦੇ ਓਏ।
ਕਰ ਲਾ ਤੂੰ ਪੈਦਾ ਕਰ ਲਾ, ਮੈਂ ਤਾਂ।
ਬਾਈ ਡਾਂਗ ਨੂੰ ਤੇਲ ਲਾ ਲੈ ਓਏ ਭਾਬੀ, ਓਏ ਆ ਜਾਓ ਓਏ, ਛੇਤੀ ਆ ਜਾਓ।
ਕੀ ਰੌਲਾ ਜਿਹਾ ਪਾ ਰੱਖਿਆ?
ਰੌਲਾ ਤਾਂ ਮੈਂ ਜਿਹੜਾ ਪਾ ਰੱਖਿਆ ਨਾ, ਜੇ ਗੱਲ ਤੁਹਾਨੂੰ ਦੱਸਤੀ ਤੁਸੀਂ ਵੀ ਰੌਲਾ ਪਾਉਣ ਲੱਗ ਜਾਓਗੇ।
ਓਏ ਖੜ ਜਾ, ਬੋਲ ਮਾਰਨ ਪਹਿਲਾਂ ਮੈਨੂੰ ਗੱਲ ਤਾਂ ਦੱਸ ਦੇ ਕੀ ਹੋ ਗਈ।
ਬੌਲ ਨਹੀਂ ਮਾਰਿਆ, ਜਿਹੜਾ ਬੰਦਾ ਸਾਰਾ ਵਿਆਹ ਕਰਾਉਣ ਦੇ ਪਿੱਛੇ ਸੀ ਨਾ, ਉਹਦਾ ਨਾਂ ਪਤਾ ਲੱਗ ਗਿਆ।
ਜਲਦੀ ਦੱਸ ਜਲਦੀ।
ਕਿਹਦਾ?
ਓਏ ਯਾਰ ਜਿਹਨੇ ਨਵੀਂ ਮੰਮੀ ਲਿਆਂਦੀ ਐ, ਉਹ ਬੰਦੇ ਦਾ ਪਤਾ ਲੱਗ ਗਿਆ ਜਿਹਨੇ ਇਹ ਮੰਮੀ ਲਿਆਂਦੀ ਆਪਣੇ ਘਰੇ। ਹਾਂ ਵੀ ਬਾਪੂ ਨੂੰ ਨਵੀਂ ਮੰਮੀ ਕੌਣ ਦਵਾ ਕੇ ਲਿਆਇਆ?
ਅੱਛਾ, ਕੌਣ ਹੈ?
ਉਹ ਹੈਗਾ ਕੌਣ ਹੈ?
ਮੈਨੂੰ ਦੱਸ ਛੇਤੀ ਕਿਹੜਾ ਹੈ?
ਸੁੱਖੀ ਵਿਚੋਲਾ।
ਉਹ ਮੇਰਾ ਸਾਲਾ ਲੱਕੜ ਬੱਗਾ ਜਾ।
ਹਾਂ, ਮੇਰਾ ਸਾਲਾ ਕੌਂ ਜਾ।
ਟਲਦਾ ਨਹੀਂ ਫਿਰ ਉਹ ਐਵੇਂ ਹਨਾ ਜੁੱਤੀਆਂ ਖਾਏ ਬਿਨਾ।
ਜੁੱਤੀਆਂ ਬਾਈ, ਚੱਲ ਉਹਦਾ ਇੰਜਣ ਕਰਕੇ ਆਈਏ ਘਰੇ ਜਾ ਕੇ।
ਉਹ ਐਂ ਕਰ, ਇੰਜਣ ਨਹੀਂ, ਮਾੜਾ ਜਿਹਾ ਸਕੀਮ ਲਾ ਕੋਈ, ਫੇਰ ਚੱਕਾਂਗੇ ਇੰਜਣ।
ਠੰਡੇ ਦਿਮਾਗ ਨਾਲ ਸੋਚੋ।
ਫਿਰ ਐ ਕਰ, ਮੇਰਾ ਸਾਲਾ ਕਦੇ ਨਾ ਕਦੇ ਤਾਂ ਡਿੱਕੇ ਆਊਗਾ।
ਐਂ ਕਰ, ਅੱਜ ਦਾ ਦਿਨ ਤਾਂ ਮਾਰ ਰੈਸਟ, ਸਵੇਰੇ ਦੇਖਦੇ ਹਾਂ ਝੱਟ ਸਾਲੇ ਦੀ ਉਹਦੀ।
ਹਾਂ। ਹਾਂ, ਕਦੇ ਨਾ ਕਦੇ ਤਾਂ ਡਿੱਕੇ ਆਊਗਾ, ਫੋੜਾਂਗੇ ਮੇਰੇ ਸਾਲੇ ਨੂੰ।
ਟਾਈਮ ਚੱਕਾਂਗੇ ਟਾਈਮ, ਆ ਜਾ, ਟਾਈਮ ਚੱਕਾਂਗੇ ਉਹਦਾ।
ਹੈ ਚੱਲ ਠੀਕ ਹੈ,
ਸਕੀਮ ਨਾਲ ਕੰਮ ਕਰਾਂਗੇ।
ਹਾਂ, ਨਾਲੇ ਸਮਝਾਵਾਂਗੇ ਸਾਲੇ ਨੂੰ, ਬੁੜੇ ਨੂੰ, ਆਪਣੇ ਆਏ ਨੂੰ।
ਜਾਓ ਇਹਨੇ ਕਰੇਲੇ ਦਾ ਜੂਸ ਬਣਾ ਕੇ ਲਿਆਓ, ਮੈਂ ਥੋੜਾ ਗੁੱਸਾ ਹੋਰ ਵਧਾਵਾਂ, ਭਾਜੋ।
ਭੈਣ ਦਾ ਯਾਰ ਕਹਿੰਦਾ ਕਵੜਾ ਮੂੰਹ ਕਰਾਊਂਗਾ ਆ ਜੀ ਨਾ, ਸਾਲਾ ਹੁਣ ਫੋਨ ਚੱਕਦਾ ਹੈ। ਨਾਲੇ ਪੈਸਿਆਂ ਨੂੰ ਨਹੀਂ ਕੋਈ ਬਾਈ ਧਾਈ ਦਿੰਦਾ ਹੈਗਾ ਵੀ ਲੈ ਜਾ ਕੇ ਘਰੀ ਚੱਲ ਕੇ ਆਉਣਾ, ਨਾਲੇ ਦੇ ਕੇ ਭਰਜਾਈ ਨੂੰ ਲਾਂਭਾ ਨਾ ਕੰਜਰ ਤੇਰੇ ਚਾਹ ਚੂ ਪਈ ਘਰੇ ਬੁਲਾ ਕੇ ਵੀ ਭਾਈ ਤੇਰਾ ਸਾਕ ਕਰਾਇਆ ਹੈ, ਪੂੰਝ ਵਰਗੀ ਰੰਨ ਲੈ ਕੇ ਦਿੱਤੀ ਹੈ ਤੈਨੂੰ ਦੱਸਾਂ। ਸੁੱਖੇ ਦਾ ਹੋਈ ਨੀ ਕੋਈ ਖਾਲੀ ਹੱਥ ਮੋੜਦਾ ਘਰੋਂ ਛੇਤੀ ਛੇਤੀ। ਘਰੀ ਚੱਲ ਕੇ ਆਉਣਾ, ਉਹਦਾ ਕੱਢਦਾ ਜਲੂਸ ਮੈਂ।
ਓ ਸੇਬੀ, ਓ ਸੇਬੀ, ਆ ਪਿਆ ਕੰਜਰ ਦਾ। ਇਹ ਹੋਰੇ ਤੰਬੀਆਂ ਜਿਹੀਆਂ ਪਾਉਣ ਲੱਗ ਗਿਆ ਹੁਣ ਇਹ। ਓ ਸੇਬੀ, ਲੈ ਇਹਦਾ ਗੰਦੀ ਲਾਤ ਪਈ ਐ। ਖੜਾ ਹੋ ਓਏ।
ਸੁੱਖੀ ਚਾਚਾ।
ਆਹੋ।
ਸਤਿ ਸ੍ਰੀ ਅਕਾਲ ਚਾਚਾ।
ਕਿਵੇਂ ਐ?
ਠੀਕ ਠਾਕ ਹੋ? ਠੀਕ ਹੈ, ਤੂੰ ਦੱਸ?
ਵਧੀਆ।
ਬਸ ਵਧੀਆ।
ਕਿੱਧਰ ਗਿਆ ਤੇਰਾ ਬਾਪਾ?
ਉਹ ਤਾਂ ਲਹਿਰੇ ਗਿਆ ਨਵੀਂ ਮੰਮੀ ਨਾਲ। ਆਹ ਬਾਈ, ਭਾਬੀ, ਸੁੱਖੀ ਚਾਚਾ ਆਇਆ, ਜੋ ਮੜਾ ਸੇਵਾ ਪਾਣੀ ਕਰੋ ਚਾਚੇ ਦੀ।
ਹਾਂ, ਬੰਦੇ ਬਣ ਗਏ ਹੈ, ਮਾਂ ਦਾ ਪਿਆਰ ਮਿਲਣ ਲੱਗ ਗਿਆ।
ਫਰਕ ਤਾਂ ਹੁਣ
ਸਤਿ ਸ੍ਰੀ ਅਕਾਲ ਚਾਚਾ।
ਉਹ ਕਿਵੇਂ ਐ?
ਠੀਕ ਠੀਕ ਠਾਕ ਚਾਚਾ, ਗੇੜੀ ਮਾਰਨ ਨੂੰ ਹਟ ਗਿਆ ਤੂੰ ਤਾਂ।
ਉਹ ਆਏ ਨਹੀਂ ਜਾਂਦਾ, ਤੈਨੂੰ ਪਤਾ ਕੰਮ ਬਹੁਤ ਨੇ, ਜਾਂਦੀ ਰਹਤੀ ਏ।
ਚਾਚਾ ਪੈਰੀ ਪੈਣੀ ਆ।
ਐਂ ਕਰ, ਚਾਚੇ ਵਾਸਤੇ ਮੜੀ ਮਿੱਠਾ ਜਿਹਾ ਪਾ ਕੇ ਚਾਹ ਬਣਾ ਲੈ।
ਚਾਹ ਨਹੀਂ ਤੇਰੀ। ਹਾਂ
ਹਾਂ, ਚਾਹ ਤਾਂ ਪੀਵਾਂਗੇ ਭਾਈ।
ਚਾਚਾ, ਫਿਰ ਫਰਕ ਤਾਂ ਪੈ ਜਾਂਦਾ, ਘਰੇ ਨਵਾਂ ਜੀ ਆਉਂਦਾ ਜਦ, ਹਨਾ ਬਾਈ?
ਵਧੀਆ ਹੈ, ਤੁਹਾਨੂੰ ਮਾਂ ਦਾ ਪਿਆਰ ਮਿਲ ਗਿਆ, ਹੋਰ ਕੀ ਚਾਹੀਦਾ?
ਮਾਂ ਦਾ ਪਿਆਰ ਤਾਂ ਮਿਲ ਗਿਆ,
ਹਾਂ
ਹਾਂ
ਹੁਣ ਤੈਨੂੰ ਕੀ ਦੱਸ ਮੈਂ ਕਹਿੰਦੀ ਰੋਟੀ ਪਾਣੀ
ਹਾਂ, ਰੋਟੀ ਪਾਣੀ ਖਾ ਲਾਂਗੇ ਜੇ ਬਣਾਇਆ ਭੋਰਾ।
ਪਹਿਲਾਂ ਚਾਹ ਬਣ ਜਾਂਦਾ, ਰੋਟੀ ਬਣਾ ਲੈਣੀ ਆ।
ਚਾਹ ਪਹਿਲਾਂ ਮਿੱਠਾ ਖਵਾਇਆ ਕਰਦੇ ਨੇ, ਫਿਰ ਨੂਨ ਨਾਲ ਤਾਂ ਫਿਰ
ਐ ਲੈ, ਸਹੀ ਗੱਲ ਹੈ।
ਮਿੱਠਾ ਹੂੰ ਤਾਂ ਕਰਾਂਗੇ, ਕੌੜਾ ਵੀ ਕਰੂੰ ਮੈਂ ਤਾਂ।
ਖਵਾਵਾਂਗੇ।
ਹਾਲ ਤਾਂ ਤੇਰੇ ਬਾਪ ਨੇ ਪਾਰਟੀ ਨਹੀਂ ਦਿੱਤੀ ਹੈਗੀ ਮੈਨੂੰ।
ਕਰਾਵਾਂਗੇ ਕਰਾਵਾਂਗੇ,
ਉਹ ਕੌੜਾ ਤਾਂ ਹੱਥ ਕਰਾ ਦਾਂਗੇ ਚਾਚਾ,
ਕੋਈ ਹੱਥ ਸਾਰਾ ਕੁਝ ਟਾਈਮ ਨਾਲ ਹੁੰਦਾ ਚਾਚਾ, ਸਾਰਾ ਕੁਝ।
ਹਾਂ,
ਟਾਈਮ ਸਿਰ ਜਿਹੜੀ ਚੀਜ਼ ਬਣਨੀ ਹੈ ਉਹ ਬਣਨੀ ਹੈ ਚਾਚਾ।
ਹੁਣ ਤੂੰ ਕੀ ਕਹਿਣਾ ਹੈ? ਤੂੰ ਕਰ ਕੰਮ ਦੀ ਗੱਲ ਕੋਈ।
ਮੈਂ ਤਾਂ ਕੀ ਕਰਨਾ, ਮੇਰੇ ਕੋਲ ਤਾਂ ਇੱਕੇ ਰੰਡੀ ਰੋਣਾ ਜਿਹੜਾ ਹਰੇਕ ਕੋਲ ਰੋਣਾ ਵੀ ਹੁਣ ਮੇਰਾ ਵੀ ਕਰਾ ਦੋ, ਸਾਰੇ ਪਿੰਡ ਦਾ ਵਿਆਹ ਹੋ ਗਿਆ।
ਕੀ? ਉਹ ਕੰਜਰਾ, ਉਹ ਕੰਜਰਾ, ਹੁਣ ਤਾਂ ਤੇਰੇ ਬਾਪ ਦਾ ਹੋਇਆ, ਲੋਕ ਕੀ ਕਹਿਣਗੇ ਵੀ ਹੁਣ ਇਹਦੀ ਰੰਨ ਲੈਤੀ।
ਉਹ ਭੈਣ ਦਾ ਰੱਬ ਦੀ ਉਹ ਰੱਖ ਕੇ ਬਹਿ ਜੂਗਾ ਮੂਰੇ।
ਬਾਈ ਹੁਣ ਮੂੰਹੋਂ ਬੋਲਤਾ ਪਿਆ।
ਮੈਂ ਕਰ ਮਾੜਾ ਫਿਰ ਮਿੱਠਾ ਪਾ ਕੇ ਨਾ ਲਿਆ ਮੈਂ ਚਾਹ ਚ।
ਹਾਂ ਹਾਂ ਸਾਨੂੰ ਤਾਂ ਪਤਾ ਨਹੀਂ ਸੀ ਵੀ ਸਾਡੇ ਪਾਪੇ ਦਾ ਵਿਚੋਲਾ।
ਹੈਂ ਤੂੰ ਬੈਠ ਉਰੇ। ਹਾਂ
ਐ ਕਰ, ਜਾ ਡੱਬਾ ਲਿਆ ਮਿੱਠੇ ਵਾਲਾ,
ਚਾਚਾ,
ਮੈਂ ਹੀ ਕਰਾਇਆ।
ਮੈਂ ਹੁਣੀ ਲਿਆਉਣਾ, ਮੈਂ ਮਾੜਾ ਜਿਹਾ
ਹਾਂ,
ਗੁਲਾਬ ਜਾਮਣ ਵਾਲਾ ਲਈ ਬਾਈ।
ਮਹਾ 2 ਮਿੰਟ ਬੈਠ।
ਹਾਂ
ਹੋਰ
ਹੋਰ ਚਾਚਾ ਲੈ ਮੈਂ ਪੈ ਕਰਦਾ
ਤੇਲ ਤੂਲ ਵੀ ਚੱਕ ਲਈ, ਮਾਲਸ਼ ਕਰ ਦਾਂਗੇ।
ਉਹ ਬਸ ਆ, ਇੰਨੀ ਸੇਵਾ ਨਹੀਂ ਹੋਇਆ ਕਰਦੀ।
ਪੈਰ। ਉਹ ਸੇਵਾ ਤਾਂ ਹੁੰਦੀ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਮੇਰੇ ਪਾਪੇ ਦਾ ਵਿਚੋਲਾ
ਮੈਂ ਤਾਂ ਪਿੰਡ ਚ ਸਾਰੇ ਵਿਚੋਲਾ, ਮਾਂ ਸੁੱਖੀ ਸੁੱਖੀ ਹੁੰਦੀ ਐ।
ਹੈ, ਤਾਂ ਹੀ ਤਾਂ ਤੈਨੂੰ ਕਿਹਾ ਚਾਚਾ, ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਮੇਰੇ ਬਾਪ ਦਾ ਵਿਚੋਲਾ, ਤੇਰੇ ਪੈਰ ਨਹੀਂ ਥੱਲੇ ਲੱਗਣ ਦੇਣੇ ਤੇ ਮੈਂ
ਹੋਰ ਉਹ ਮੇਰੀਆਂ ਸਿਫਤਾਂ ਹੁੰਦੇ ਨੇ ਪਿੰਡਾਂ 'ਚ, ਸੁੱਖੀ ਵਿਚੋਲਾ ਸੁੱਖੀ ਵਿਚੋਲਾ ਹੁੰਦੀ ਐ।
ਤਾਂ ਹੀ ਤਾਂ ਕਹਿ ਰਿਹਾ ਵੀ ਤੇਰੇ ਪੈਰ ਨਹੀਂ ਲੱਗਣ ਦੇਣੇ ਤੇ।
ਹਾਂ, ਬੜਾ ਪਰਾਂ ਹੋ ਕੇ ਬੈਠੋ ਓਏ, ਤਾਂ ਕਰਕੇ ਬੈਠਣ ਦਿੱਤਾ ਮੈਨੂੰ।
ਹੈ ਉਹ ਪੈ ਜਾ ਚਾਚਾ ਜੀ, ਪੈ ਜਾਓ ਪੈ ਜਾਓ ਪੈ ਜਾਓ, ਭਾਬੀ ਪਰਾ ਹੋ,
ਹੋਰ ਥੱਕ ਗਿਆ ਮੈਂ, ਬੈਠਣ ਦੇ ਉਰੇ ਚੱਜ ਨਾਲ।
ਪੈ ਜਾਓ।
ਉਹ ਬਸ ਪੈ ਨੂੰ ਮੈਂ ਕੀ ਹੁਣ ਉੱਥੇ ਲੰਬਾ ਪੈ ਜਾ ਹੁਣ।
ਓਏ ਆ ਜਾ ਬਾਈ, ਗਿੱਟਾ ਤੇ ਮਾਰ ਮੇਰੇ ਪਿਓ ਦੇ ਸਾਲੇ ਦੇ, ਤੈਨੂੰ ਬੜਾ ਉੱਚ। ਓਏ ਫੜੋ ਓਏ, ਮੈਂ ਸਮੈਕ ਲਾਉਂਗਾ, ਫੜੋ ਫੜੋ, ਮੈਂ ਸਮੈਕ ਲਾਉਂ ਅੰਗਰੇਜ਼ੀ ਫਿਲਮਾਂ ਵਾਂਗੂ। ਯਾ ਯਾ ਓਏ ਭੈਣ ਦੇ ਯਾਰੋ ਟੁੱਟ ਗਈ, ਆਏ ਓਏ ਬਾਹ ਗਈ ਓਏ ਮੇਰੀ।
ਹਾਂ ਲੈ ਮੇਰੇ
ਕਿੱਧਰ ਗਿਆ ਕਿੱਧਰ ਗਿਆ ਭੈਣ ਦਾ ਲਓ ਭੈਣ ਦੇ ਯਾਰ ਦਾ ਮੇਰੇ ਸਾਹਮਣੇ ਮਗਰ ਪੈ ਗਏ ਭੈਣ ਦੇ ਯਾਰ।
ਆ 5000 ਵਾਲਾ ਸੂਟ ਤਾਂ ਬੜਾ ਸੋਹਣਾ ਸੀਗਾ।
ਸੂਟ ਸੋਹਣਾ ਸੀ। ਅੱਛਾ, ਇਹ ਦਰਜੀਆਂ ਨੂੰ ਕਹਿੰਦੇ ਨੇ ਬੁਟੀਕ ਹੈ?
ਹਾਂ।
ਅੱਛਾ ਅੱਛਾ। ਉਹ ਸੁੱਖੀ ਤੂੰ ਐ?
ਉਹ ਘਰੇ ਨਾ ਜਾਈ ਓਏ, ਉਹ ਘਰੇ ਨਾ ਜਾਈ, ਉਹ ਤੇਰੀ ਗੰਦੀ ਔਲਾਦ ਨੂੰ ਲੱਗ ਗਿਆ ਪਤਾ।
ਕੀ ਗੱਲ ਹੋ ਗਈ?
ਲੈ, ਪਤਾ ਲੱਗਣ ਨੂੰ ਸੀ ਚੋਰ ਆ।
ਪਤਾ ਲੱਗਣ ਨੂੰ ਦੱਸ ਕੀ ਸਾਲੇ।
ਹੋਰ ਆ, ਮੇਰੇ ਤਾਂ ਮੈਂ ਤਾਂ ਤੇਰੇ ਕੋਲੇ ਆਇਆ ਸੀ ਭੈਣ ਦੇ, ਮੇਰੇ ਤਾਂ ਹੱਡ ਸੇਕ ਤੇ ਮੇਰੇ ਸਾਲ ਕਰੇ ਨੇ।
ਓਏ ਤੂੰ ਚੱਲ ਮੇਰੇ ਨਾਲ, ਮੇਰੇ ਸਾਲਿਆਂ ਦੇ ਮੈਂ ਕਰੂੰ ਡੱਕਰੇ।
ਉਹ ਮੈਂ ਨਹੀਂ ਜਾਂਦਾ ਹੈਗਾ ਯਾਰ, ਮੈਂ ਤਾਂ ਪਾਰਟੀ ਲੈਣ ਗਿਆ ਸੀਗਾ।
ਤੂੰ ਘਰੇ ਲੈਣ ਕੀ ਗਿਆ ਸੀ? ਫਿੱਟੇ ਮੂੰਹ ਤੇਰਾ ਨਾ, ਉਹਨਾਂ ਦੇ ਕਿ ਮੁੰਡਾ ਹੋਇਆ, ਪਾਰਟੀ ਲੈਣ ਗਿਆ ਸੀ ਤੂੰ?
ਉਹ ਐਸੇ ਨੇ ਕਿਹਾ ਸੀ, ਕਹਿੰਦਾ ਅੱਜ ਕੌੜਾ ਮੂੰਹ ਕਰਾਂਗੇ ਭੋਰਾ।
ਉਹ ਕਰਾ ਦਿੰਨਾ, ਮੈਂ ਕਿਹਾ ਸੀਗਾ ਇਹਨੂੰ, ਮਹਾ ਐਡਾ ਕੰਮ ਕਰਿਆ ਮੇਰਾ।
ਤੇ ਤੂੰ ਇਹਨੂੰ ਬਾਹਰ ਹੀ ਬੋਤਲ ਦੇ ਦਿੰਦੀ ਇੱਕ।
ਉਹ ਕੋਈ ਨਾ, ਫਿਰ ਕੀ ਹੋ ਗਿਆ, ਜੁੰਡੀ ਦਾ ਯਾਰ ਹੈ ਮੇਰਾ।
ਉਹ ਮੈਂ ਨਹੀਂ ਜਾਂਦਾ ਯਾਰ।
ਗੁੰਡੀ ਦਾ ਯਾਰ।
ਓਏ ਮੇਰੇ ਸਾਲਿਆਂ ਦੇ ਮੈਂ ਡੱਕਰੇ ਕਰ ਦੂੰ, ਤੂੰ ਗੱਲ ਕਿਹੜੀ ਕਰਦਾ?
ਹੋਰ ਮੇਰਾ ਭੈਣ ਦਾ ਲੱਤ 'ਚ ਮਾਰੀ ਡਾਂਗ
ਲੈ
ਤੂੰ ਚੱਲ ਮੇਰੇ ਨਾਲ, ਮੈਂ ਦੇਖਦਾ ਕਿਹੜਾ ਲਾਉਂਦਾ ਹੱਥ।
ਚੱਲ, ਤਾਂ ਕਹਿੰਦਾ ਤੈਨੂੰ ਕੋਈ ਕੁਛ ਦੇਖਦੇ ਆ।
ਆ ਜਾ।
ਮੇਰੇ ਸਾਲਿਆਂ ਨੇ ਮਰਨਾ ਉਹਨਾਂ ਨੇ।